ਸਾਰਥਕ ਰੂਪ ਵਿੱਚ ਇੱਕ ਮੁਲਾਜ਼ਮ ਨੂੰ ਨਹੀਂ ਪੱਕਾ ਕੀਤਾ। ਕਿਵੇਂ? ਜਿੰਨੀ ਦੇਰ ਤੱਕ ਪੱਕੇ ਕੀਤੇ ਮੁਲਾਜ਼ਮਾਂ ਤੇ CSR ਲਾਗੂ ਨਹੀਂ ਹੁੰਦਾ, ਉਨੀ ਦੇਰ ਤੱਕ ਉਹ ਪੱਕੇ ਨਹੀਂ ਹਨ। ਉਹਨਾਂ ਨੂੰ ਸਰਵਿਸ ਸਿਕਿਉਰਿਟੀ ਜ਼ਰੂਰ ਦੇਤੀ ਵੀ 58 ਸਾਲ ਦੀ ਉਮਰ ਤੱਕ ਉਹ ਸਰਵਿਸ ਤੇ ਰਹਿਣਗੇ, ਹਰ ਸਾਲ 5-700 ਰੁਪਈਆ ਉਹਨਾਂ ਦਾ ਇਜ਼ਾਫਾ ਕਰ ਦਿਆ ਕਰਾਂਗੇ ਤਨਖਾਹ ਦੇ ਵਿੱਚ, ਲੇਕਿਨ ਉਹ ਨਾ ਵਿਚਾਰੇ ਕੱਚੇ ਆ ਨਾ ਪੱਕੇ ਆ, ਉਹ ਵਿੱਚ ਵਿਚਾਲੇ ਰੁਲ ਰਹੇ।
16 ਨਵੰਬਰ ਨੂੰ Punjab ਪੱਧਰ ਦਾ ਸੰਗਰੂਰ ਦੇ ਵਿੱਚ ਹੀ ਹੈ ਵੱਡਾ ਲਾਮਿਸਾਲ ਉਹ ਹੋਊਗਾ। ਸਾਰੇ Punjab ਦੇ ਮੁਲਾਜ਼ਮਾਂ ਦਾ ਰੈਲੀ ਤੇ ਮੁਜ਼ਾਹਰਾ ਹੋ ਸਕਦਾ, ਉਹ ਜਿਹੜਾ ਵੀ ਕੁਛ ਹੋਊਗਾ ਉਸ ਦੀ ਅਸੀਂ ਸਾਡੀ ਤਿਆਰੀ ਕਰਾਂਗੇ ਸਾਰੇ ਸਾਥੀਆਂ ਮਿਲ ਕੇ।
ਹਾਂ, ਮੇਰਾ ਨਾਮ ਭਜਨ ਸਿੰਘ ਗਿੱਲ, ਮੁਲਾਜ਼ਮ ਤੇ ਪੈਨਸ਼ਨ ਜਵਾਨ ਫਰੰਟ ਵੱਲੋਂ ਉਲੀਕੇ ਪ੍ਰੋਗਰਾਮ ਦੇ ਅਨੁਸਾਰ ਅੱਜ ਸਮੁੱਚੇ Punjab ਦੇ ਵਿੱਚ 10 ਮੰਤਰੀਆਂ ਨੂੰ ਮੰਗ ਪੱਤਰ ਅਬਲੀਕ ਰੋਸ ਪੱਤਰ ਦਿੱਤੇ ਜਾ ਰਹੇ ਨੇ। ਉਹ ਸਾਡੀਆਂ ਮੰਗਾਂ ਦੇ ਵਿੱਚ ਮੁੱਖ ਤੌਰ ਤੇ DA ਦੀ ਇੱਕ ਨੰਬਰ ਤੇ ਮੰਗ ਹੈ। ਅੱਜ Punjab ਦੇ ਮੁਲਾਜ਼ਮ ਤੇ ਪੈਨਸ਼ਨਰ 16% DA ਘੱਟ ਲੈ ਰਹੇ ਨੇ। ਬੜੇ ਦੁੱਖ ਦੀ ਗੱਲ ਹੈ, ਜਦੋਂ ਕਿ Punjab ਗੌਰਮੈਂਟ 1967 ਤੋਂ ਬਾਉਂਡ ਹੋਈ ਹੈ, ਲਿਖਤੀ ਤੌਰ ਤੇ ਉਹਨਾਂ ਨੇ ਇਹ ਲੈਟਰ ਜਾਰੀ ਕਰ ਰੱਖੀ ਹੈ ਕਿ ਜਦੋਂ ਸੈਂਟਰ ਗੌਰਮੈਂਟ DA release ਕਰੇਗੀ, ਨਾਲ ਦੀ ਨਾਲ Punjab ਗੌਰਮੈਂਟ ਰਿਲੀਜ਼ ਕਰੂਗੀ। ਲੇਕਿਨ ਅੱਜ ਜਿਹੜੀ ਇੱਥੋਂ ਦੀ ਅਫੀਸਰ ਲੌਬੀ ਹੈ, ਕਲਾਸ 1 ਅਫੀਸਰ ਆ, ਸੈਕਟਰੀ ਵਗੈਰਾ, DCs ਵਗੈਰਾ ਜੋ ਵੀ ਹੈ ਨਾ, ਉਹਨਾਂ ਨੂੰ ਤਾਂ DA ਨਾਲ ਜਦੋਂ ਅਨਾਉਂਸ ਹੁੰਦਾ ਸੈਂਟਰ ਦੇ ਵਿੱਚ ਤੇ ਨਾਲ ਨਾਲ ਮਿਲ ਜਾਂਦਾ ਹੈ। ਲੇਕਿਨ ਕਲਾਸ 3 ਤੇ ਕਲਾਸ 4 ਦੇ ਜਿਹੜੇ ਮੁਲਾਜ਼ਮ ਆ Punjab ਗੌਰਮੈਂਟ ਦੇ ਜਾਂ ਪੈਨਸ਼ਨਰ ਹੈ, ਉਹਨਾਂ ਨੂੰ DA 16% ਘੱਟ ਮਿਲ ਰਿਹਾ। ਕੋਈ ਸਮਾਂ ਹੁੰਦਾ ਸੀ ਜਦੋਂ Punjab ਗੌਰਮੈਂਟ ਦੇ ਮੁਲਾਜ਼ਮਾਂ ਪੈਨਸ਼ਨਾਂ ਦੇ ਮਗਰ ਨਾਲ ਦੀਆਂ ਸਟੇਟਾਂ ਵਾਲੇ ਦੇਖਦੇ ਰਹਿੰਦੇ ਸੀ ਕਿ ਕਦੋਂ Punjab ਦੇ ਮੁਲਾਜ਼ਮਾਂ ਨੂੰ ਕੁਝ ਮਿਲਦਾ ਹੈ ਤੇ ਅਸੀਂ ਵੀ ਉਹਦੇ ਪਿੱਛੇ ਲੱਗ ਕੇ ਸਰਕਾਰ ਨੂੰ ਮਜਬੂਰ ਕਰੀਏ। ਅੱਜ Punjab ਪਿੱਛੇ ਹੈ, ਸਾਰੀਆਂ ਸਰਾਊਂਡਿੰਗ ਸਟੇਟਸ ਹਿਮਾਚਲ, ਹਰਿਆਣਾ, ਦਿੱਲੀ, ਰਾਜਸਥਾਨ, UP, Bihar, Jammu Kashmir, ਸਾਰਿਆਂ ਨੂੰ ਅਪ ਟੂ ਡੇਟ DA ਮਿਲ ਰਿਹਾ ਹੈ, ਜਦੋਂ ਕਿ Punjab ਦੇ ਮੁਲਾਜ਼ਮਾਂ ਨੂੰ 16% ਘੱਟ ਮਿਲ ਰਿਹਾ। ਦੂਜੀ ਮੰਗ, ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਪੈਨਸ਼ਨਰਾਂ ਨੂੰ 2.59 ਦੇ ਗੁਣਾਂਕ ਨਾਲ ਪੈਨਸ਼ਨਾਂ ਸੋਧਣ ਦਾ ਰੈਕਮੈਂਡੇਸ਼ਨ ਹੋਈ। Punjab ਦੀ ਕੈਬਨਿਟ ਨੇ ਇਹਨੂੰ ਮਨਜ਼ੂਰ ਕੀਤਾ ਤੇ ਫਾਈਨੈਂਸ ਡਿਪਾਰਟਮੈਂਟ ਤੋਂ ਇਹਦੀ ਅਪਰੂਵਲ ਲਈ, ਲੇਕਿਨ ਉਸ ਸਮੇਂ ਦੇ ਵਿੱਤ ਮੰਤਰੀ ਨੇ ਅੱਧਾ ਅਧੂਰਾ ਜਿਹੜਾ ਹੈਗਾ ਉਹ ਲਾਗੂ ਕਰ ਦਿੱਤਾ। ਕਿਵੇਂ ਲਾਗੂ ਕਰਤਾ? 113% DA ਜਿਹੜਾ ਕਿ 31/12/15 ਨੂੰ ਲਾਈ ਕਰਦਾ ਸੀ, ਉਹਦੇ ਤੇ 15% ਲਾਭ ਦੇ ਕੇ ਬੁੱਤਾ ਸਾਰਤਾ। ਉਹ ਗੁਣਾਂਕ ਬਣਦਾ 2.4495, ਜਦੋਂ ਕਿ ਕਮਿਸ਼ਨ ਦੀ ਰੈਕਮੈਂਡੇਸ਼ਨ ਹੈ 2.59। ਉਹਦੇ ਨਾਲ ਹੀ ਕਮਿਸ਼ਨ ਦੀ ਰੈਕਮੈਂਡੇਸ਼ਨ ਹੈ ਕਿ ਪੈਨਸ਼ਨਾਂ ਮੁਲਾਜ਼ਮਾਂ ਦੇ ਵਿੱਚ ਡਿਸਪੈਰਿਟੀ ਦੂਰ ਕਰਨ ਵਾਸਤੇ ਇਹਨਾਂ ਦੀਆਂ ਤਨਖਾਹਾਂ ਪੈਨਸ਼ਨਾਂ ਨੋਸ਼ਨਲ ਆਧਾਰ ਤੇ ਸੋਧੀਆਂ ਜਾਣ। ਨੋਸ਼ਨਲ ਆਧਾਰ ਤੇ ਸੋਧਣ ਨਾਲ ਕੀ ਹੁੰਦਾ, ਜਿਵੇਂ ਸੈਂਟਰ ਗੌਰਮੈਂਟ ਦੇ ਵਨ ਰੈਂਕ ਵਨ ਪੈਨਸ਼ਨ ਵਾਲਾ ਫਾਰਮੂਲਾ ਹੈ, ਉਹਦੇ ਤਹਿਤ ਨੋਸ਼ਨਲ ਆਧਾਰ ਤੇ ਜਿਹੜੀ ਉਹ ਡਿਸਪੈਰਿਟੀ ਦੂਰ ਹੁੰਦੀ ਹੈ। ਚਾਹੇ ਕੋਈ ਮੁਲਾਜ਼ਮ ਪਹਿਲਾਂ ਰਿਟਾਇਰ ਹੋ ਗਿਆ, ਪਿੱਛੋਂ ਰਿਟਾਇਰ ਹੋ ਗਿਆ, ਇੱਕੋ ਪੋਸਟ ਤੋਂ ਰਿਟਾਇਰ ਹੋਇਆ, ਉਹਨਾਂ ਦੇ ਵਿੱਚ ਪੈਨਸ਼ਨ ਡਿਸਪੈਰਿਟੀ ਨਹੀਂ ਹੋਏਗੀ। ਲੇਕਿਨ ਸਰਕਾਰ ਨੇ ਇਹ ਨੋਸ਼ਨਲ ਆਧਾਰ ਤੇ ਪੈਨਸ਼ਨਾਂ ਸੋਧਣ ਦਾ ਜਿਹੜਾ ਫਾਰਮੂਲਾ ਹੈ ਉਹਨੂੰ ਹੋਲਡ ਕਰ ਲਿਆ, ਤਾਂ ਕਿ ਸਰਕਾਰ ਇਹ ਚੋਰ ਮਾਰੀ ਰਾਹੀਂ ਸਾਨੂੰ ਇਹ ਲਾਭ ਦੇਣ ਤੋਂ ਮੁੱਕਰ ਗਈ ਹੈ।
ਇਹਦੇ ਮੈਂ ਵਿਚਾਰੇ ਉਹ ਕੱਚੇ ਪੱਕੇ ਆ, ਉਹਨਾਂ ਨੂੰ ਸਾਰਥਕ ਰੂਪ 'ਚ ਪੱਕੇ ਨਹੀਂ ਕੀਤਾ ਗਿਆ। ਨਾਅਰਿਆਂ ਦਾਇਰੇ ਅਸੀਂ 55,000 ਨੂੰ ਪੱਕੇ ਕਰਤਾ, ਲੇਕਿਨ ਸਾਰਥਕ ਰੂਪ 'ਚ ਇੱਕ ਮੁਲਾਜ਼ਮ ਨੂੰ ਨਹੀਂ ਪੱਕਾ ਕੀਤਾ। ਕਿਵੇਂ? ਜਿੰਨੀ ਦੇਰ ਤੱਕ ਪੱਕੇ ਕੀਤੇ ਮੁਲਾਜ਼ਮਾਂ ਤੇ CSR ਲਾਗੂ ਨਹੀਂ ਹੁੰਦਾ, ਉਨੀ ਦੇਰ ਤੱਕ ਉਹ ਪੱਕੇ ਨਹੀਂ ਹਨ। ਉਹਨਾਂ ਨੂੰ ਸਰਵਿਸ ਸਿਕਿਉਰਿਟੀ ਜ਼ਰੂਰ ਦੇਤੀ ਵੀ 58 ਸਾਲ ਦੀ ਉਮਰ ਤੱਕ ਉਹ ਸਰਵਿਸ ਤੇ ਰਹਿਣਗੇ, ਹਰ ਸਾਲ 5-700 ਰੁਪਈਆ ਉਹਨਾਂ ਦਾ ਇਜ਼ਾਫਾ ਕਰਦਿਆ ਕਰਾਂਗੇ ਤਨਖਾਹ ਦੇ ਵਿੱਚ, ਲੇਕਿਨ ਉਹ ਨਾ ਵਿਚਾਰੇ ਕੱਚੇ ਆ ਨਾ ਪੱਕੇ ਆ, ਉਹ ਵਿੱਚ ਵਿਚਾਲੇ ਰੁਲ ਰਹੇ ਆ। ਇਹਦੇ ਨਾਲ ਹੀ ਪੁਰਾਣੀ ਪੈਨਸ਼ਨ ਸਕੀਮ ਹੈ ਜਿਹੜੀ ਕਿ ਬੜੀ ਮੁਸ਼ਕਲ ਦੇ ਨਾਲ ਇਹ ਅਸੀਂ ਲਾਗੂ ਕਰਾਈ ਸੀਗੀ, ਉਹ ਵੀ 1/1/4 ਤੋਂ ਬਾਅਦ ਦੇ ਮੁਲਾਜ਼ਮਾਂ ਨੂੰ, ਜਿਹੜੇ ਅੱਜ ਵੀ ਜਿਹੜੇ ਮੁਲਾਜ਼ਮਤ ਕਰ ਰਹੇ ਆ, 1/1/4 ਤੋਂ ਬਾਅਦ ਦੇ ਅਪੁਆਇੰਟੀਜ਼ ਆ, ਚਾਹੇ ਕਿਸੇ ਡਿਪਾਰਟਮੈਂਟ 'ਚ ਆ Punjab ਗੌਰਮੈਂਟ ਦੇ, ਉਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਦੇ ਅਨੁਸਾਰ ਪੈਨਸ਼ਨ ਨਹੀਂ ਮਿਲਣੀ। ਜਿੱਦਣ ਉਹ ਰਿਟਾਇਰ ਹੋਣਗੇ, ਉਹ ਵਿਚਾਰੇ ਆਪਦੇ ਦੁਖੀ ਮਨਾਂ ਦੇ ਨਾਲ ਘਰਾਂ ਨੂੰ ਜਾਣਗੇ ਤੇ ਉਹਨਾਂ ਦਾ ਜਿਹੜਾ ਬੁਢਾਪਾ ਉਹ ਰੁਲ ਜਾਏਗਾ।
ਅੱਜ ਸਾਰੇ Punjab ਦੇ ਵਿੱਚ ਮੰਤਰੀਆਂ ਨੂੰ ਮੰਗ ਪੱਤਰ ਦੇਣ ਦਾ ਸਾਡਾ ਪ੍ਰੋਗਰਾਮ ਬਣਾਇਆ ਹੋਇਆ ਸੀ, Punjab ਦੇ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਬਣੀ। ਇਸ ਦੇ ਵਿੱਚ ਸਾਰੀਆਂ ਜਥੇਬੰਦੀਆਂ ਪੈਨਸ਼ਨਰ ਵਾਲੀਆਂ ਤੇ ਮੁਲਾਜ਼ਮ ਵਾਲੀਆਂ ਸ਼ਾਮਲ ਨੇ। ਪਰ ਹੈਰਾਨੀ ਦੀ ਗੱਲ ਇਹ ਹੋਈ ਵੀ ਵੱਖ-ਵੱਖ ਥਾਵਾਂ ਤੇ ਵੀ ਦਿੱਤੇ ਗਏ ਨੇ। ਪਹਿਲਾਂ ਇਹ ਹੁੰਦਾ ਵੀ ਜੇ ਕੋਈ ਮੰਤਰੀ ਨਹੀਂ ਆਇਆ ਤਾਂ ਉਹਦਾ ਪੀਏ ਪਹਿਲਾਂ ਹਾਜ਼ਰ ਹੁੰਦਾ, ਉਹ ਪੀਏ ਮੰਗ ਪੱਤਰ ਲੈ ਆਉਂਦਾ। ਪਰ ਹੁਣ ਕਹਿੰਦੇ ਪੀਏ ਸਾਹਿਬ ਵੀ ਨਾਲ ਗਏ ਨੇ, ਉਹ ਵੀ ਨਹੀਂ ਉਪਲਬਧ ਹੋ ਸਕਦਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਨਹੀਂ ਹੋ ਸਕਦਾ ਉਪਲਬਧ, ਤਾਂ ਅਸੀਂ ਨਾਅਰੇਬਾਜ਼ੀ ਕੀਤੀ ਹੈ ਇੱਥੇ। ਤਾਂ ਉਸ ਤੋਂ ਬਾਅਦ SHO ਸਾਹਿਬ ਆਏ ਨੇ, ਇਹ ਕਹਿੰਦੇ ਸਾਨੂੰ ਪਹਿਲਾਂ ਦੱਸਣਾ ਸੀ, ਪਰ CID ਸਭ ਤੋਂ ਪਹਿਲਾਂ ਪੁੱਛ ਲੈਂਦੀ ਹੁੰਦੀ ਹੈ। ਅਖਬਾਰਾਂ 'ਚ ਤਾਂ ਇਹ ਆਇਆ ਹੁੰਦਾ, CID ਪੁੱਛ ਲੈਂਦੇ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹਾਂ। ਇਹ ਹੁਣ CID ਦੀ ਮਿਸਟੇਕ ਹੋ ਸਕਦੀ ਹੈ। ਫਿਰ ਵੀ ਇਹਨਾਂ ਨੇ ਹੁਣ ਸਾਨੂੰ ਕਿਹਾ ਵੀ DC ਸਾਹਿਬ ਲਵੇ ਜਾ ਕੇ DC ਦਫ਼ਤਰ ਦੇ ਆਓ ਮੰਗ ਪੱਤਰ। ਅਸੀਂ ਉਹਨਾਂ ਨੂੰ ਕਿਹਾ ਵੀ ਬੇਨਤੀ ਹੈ ਵੀ ਜਿਹੜਾ ਵੀ ਮੈਜਿਸਟ੍ਰੇਟ ਨੇ ਆਉਣਾ, ਇੱਥੇ ਆ ਕੇ ਮੰਗ ਪੱਤਰ ਲੈ ਲੇ, ਉਹ ਅਸੀਂ ਮੰਗ ਪੱਤਰ ਇੱਥੇ ਦੇ ਦਾਂਗੇ। ਜੇ ਨਹੀਂ ਆਉਂਦੇ ਤਾਂ ਅਸੀਂ ਅੰਦਰ ਸਿੱਟ ਜਾਗੇ। ਇਹ ਨਵੀਂ ਪਿਰਤ ਹੋਊਗੀ ਵੀ ਅਸੀਂ ਮੰਗ ਪੱਤਰ ਲੈਣ ਵਾਲਾ ਵੀ ਨਹੀਂ ਕੋਈ ਹੈਗਾ, ਅਸੀਂ ਅੰਦਰ ਸਿੱਟ ਰਹੇ ਹਾਂ। ਬਸ ਇਹੀ ਹੈ ਸਾਡੀ। ਤੇ 16 ਨਵੰਬਰ ਨੂੰ Punjab ਪੱਧਰ ਦਾ ਸੰਗਰੂਰ ਦੇ ਵਿੱਚ ਹੀ ਹੈ ਵੱਡਾ ਲਾਮਿਸਾਲ ਉਹ ਹੋਊਗਾ, ਸਾਰੇ Punjab ਦੇ ਮੁਲਾਜ਼ਮਾਂ ਦਾ ਰੈਲੀ ਤੇ ਮੁਜ਼ਾਹਰਾ ਹੋ ਸਕਦਾ, ਉਹ ਜਿਹੜਾ ਵੀ ਕੁਛ ਹੋਊਗਾ ਉਸ ਦੀ ਅਸੀਂ ਸਾਡੀ ਤਿਆਰੀ ਕਰਾਂਗੇ। ਸਾਰੇ ਸਾਥੀਆਂ ਨੂੰ ਬੇਨਤੀ।